ਅੱਜ ਪੁਲਿਸ ਵੱਲੋਂ ਦੋਰਾਹਾ ਦੇ ਨੇੜਲੇ ਪਿੰਡ ਰਾਮਪੁਰ ਵਿਖੇ ਕਾਸੋ ਆਪਰੇਸ਼ਨ ਚਲਾ ਨਸ਼ਾ ਤਸਕਰਾਂ ਦੇ ਘਰਾਂ ਤੇ ਛਾਪਾਮਾਰੀ ਕਰ ਜਾਂਚ ਕੀਤੀ ਗਈ। ਇਸ ਮੌਕੇ ਡੀਐਸਪੀ ਪਾਇਲ ਹੇਮੰਤ ਮਲਹੋਤਰਾ ਵੀ ਹਾਜ਼ਰ ਰਹੇ। ਇਸ ਮੌਕੇ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਤੇ ਇਹ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ ਤਾਂ ਜੋ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕੀਤਾ ਜਾ ਸਕੇ। ਇਸ ਮੌਕੇ ਉਹਨਾਂ ਨੇ ਨਸ਼ੇ ਦੇ ਵਪਾਰੀਆਂ ਨੂੰ ਸਖਤ ਚੇਤਾਵਨੀ ਦਿੱਤੀ ਕਿ ਜਾਂ ਤਾਂ ਨਸ਼ੇ ਦਾ ਕਾਰੋਬਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਰਾਮਪੁਰ ਪਹੁੰਚੋ ਕਿਸ ਮੰਚ?
ਅਸੀਂ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਤੇ ਆਪਣੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਜਿਹੜੇ ਹੌਟ ਸਪੋਟ ਆ ਆਪਣੇ ਇਲਾਕੇ ਦੇ ਵਿੱਚ, ਜਿੱਥੇ ਕਿ ਪੈਡਲਰਸ ਨੇ ਜਾਂ ਕੰਜ਼ਿਊਮ ਕਰਨ ਵਾਲੇ ਆ, ਉੱਥੇ ਅਸੀਂ ਅ, ਕਾਸੋ ਆਪਰੇਸ਼ਨ ਕੀਤਾ ਤੇ ਉਹਦੇ ਤਹਿਤ ਅਸੀਂ ਜਿਹੜੇ ਵੀ ਵੇਚਣ ਵੁਚਣ ਵਾਲੇ ਨੇ ਜਾਂ ਭੱਜੇ ਹੋਏ ਜਿਹੜੇ ਵੀ ਆ, ਉਹਨਾਂ ਦੇ ਅਸੀਂ ਘਰ ਸਰਚ ਕੀਤੇ ਆ।
ਸਰ, ਕਿੰਨੇ ਘਰਾਂ ਦੀ ਜਾਂਚ ਕੀਤੀ ਗਈ ਹੈ?
ਅਸੀਂ ਤਕਰੀਬਨ ਤਿੰਨ ਜਾਂ ਚਾਰ ਘਰ ਸਰਚ ਕਰ ਚੁੱਕੇ ਆ ਤੇ ਹੋਰ ਜਿਹੜੇ ਪਿੰਨ ਪੁਆਇੰਟ ਕੀਤੇ ਆ ਉਹ ਕਰਾਂਗੇ।
ਕੋਈ ਬਰਾਮਦਗੀ ਵਗੈਰਾ ਹੋਈ ਸਰ?
ਹਾਲੇ ਤਾਂ ਬਰਾਮਦਗੀ ਕੋਈ ਨਹੀਂ ਹੋਈ ਜੀ।
ਤੇ ਨਸ਼ੇ ਦੇ ਵਪਾਰੀਆਂ ਨੂੰ ਅ, ਕੀ ਮੈਸੇਜ ਦੇਣਾ ਚਾਹੋਗੇ?
ਇਹੀ ਹੈ ਜੀ ਵੀ ਉਹਨਾਂ ਨੂੰ ਮੈਸੇਜ ਸਖਤ ਕਿ ਜਾਂ ਤਾਂ ਆਪਣੇ ਪੰਜਾਬ ਛੱਡ ਜਾਣ, ਅਦਰਵਾਈਜ਼ ਅਸੀਂ ਜੋ ਵੀ ਕਾਰਵਾਈ ਆ ਉਹ ਸਖਤ ਤੋਂ ਸਖਤ ਕਰਾਂਗੇ।
ਅੱਜ ਪਿੰਡ ਰਾਮਪੁਰ ਚ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਕੀ ਕਹਿਣਾ ਚਾਹੋਗੇ?
ਵਧੀਆ ਉਪਰਾਲਾ ਜੀ ਬਹੁਤ, ਪੁਲਿਸ ਦਾ ਵੀ, ਸਰਕਾਰ ਦਾ ਵੀ, ਸਾਡੀ ਪੰਚਾਇਤ ਵੀ ਬਹੁਤ ਕੋਆਪਰੇਟ ਕਰਦੀ ਹੈ ਇਹ ਗੱਲ ਲਈ। ਇਹ ਹੋਣਾ ਚਾਹੀਦਾ ਜੀ। ਇਸ ਦਾ ਨਤੀਜੇ ਵੀ ਬਹੁਤ ਸਾਰਥਕ ਨਿਕਲੇ ਨੇ ਜੀ ਸਾਡੇ। ਅਸੀਂ ਆਪਣੇ ਪਿੰਡ ਵਿੱਚ ਦੇਖਦੇ ਹਾਂ, ਸਾਡੇ ਪਿੰਡ 'ਚੋਂ ਲਗਭਗ ਜਿੰਨੇ ਨਸ਼ਾ ਤਸਕਰ ਸੀਗੇ, ਲਗਭਗ ਲਗਭਗ ਸਾਰੇ ਇਸ ਟਾਈਮ ਜੇਲ੍ਹ 'ਚ ਨੇ। ਬਹੁਤ ਸੁਧਾਰ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ, ਸਰਕਾਰ ਦਾ। ਤੇ
ਸਰਪੰਚ ਸਾਹਿਬ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਇੱਕ ਦੋ ਇਹੋ ਜਿਹੇ ਵਿਅਕਤੀ ਨੇ ਜਿਹੜੇ ਤੁਹਾਡੇ ਪਿੰਡ ਦੇ ਹਰ ਵਾਰ ਹਿੱਟ ਲਿਸਟ 'ਚ ਹੁੰਦੇ ਨੇ, ਜਦ ਵੀ ਕਾਸੋ ਆਪਰੇਸ਼ਨ ਚੱਲਦਾ ਉਹਨਾਂ ਦੇ ਛਾਪਾਮਾਰੀ ਜ਼ਰੂਰ ਕੀਤੀ ਜਾਂਦੀ ਹੈ।
ਹਾਂਜੀ।
ਇਦਾਂ ਦੇ ਲੋਕਾਂ ਨੂੰ ਪੁਲਿਸ ਦੇ ਨਾਲ ਨਾਲ ਤੁਸੀਂ ਆਪਣੇ ਤੌਰ ਤੇ ਕੀ ਨੱਥ ਪਾ ਰਹੇ ਹੋ?
ਅਸੀਂ ਕਾਫੀ ਫੜੇ ਨੇ ਜੀ, ਅਸੀਂ ਵੀ ਫੜਦੇ ਹਾਂ ਜਿਹੜਾ ਕੋਈ ਸਾਡੇ ਹੱਥ ਆਉਂਦਾ। ਬਾਕੀ ਕੁਝ ਭਗੌੜੇ ਆ, ਪਿੰਡ 'ਚ ਨਹੀਂ ਵੜਦੇ ਹੁਣ, ਜਦ ਤੋਂ ਸਖਤਾਈ ਹੋਈ ਹੈ, ਜਦ ਤੋਂ ਕਾਫੀ ਬੰਦੇ ਇਦਾਂ ਦੇ ਹੈਗੇ ਜਿਹੜੇ ਪਿੰਡ 'ਚ ਕਦੇ ਵੜੇ ਨਹੀਂ ਹੈਗੇ, ਦੇਖੀ ਨਹੀਂ ਗਈ।
ਇਹਨਾਂ ਨਸ਼ਾ ਤਸਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਇਹੀ ਦੇਣਾ ਚਾਹੁੰਦੇ ਜੀ, ਬਸ ਆਪਣਾ ਕੰਮ ਬੰਦ ਕਰ ਦੇਣ, ਨਹੀਂ ਤਾਂ ਫਿਰ ਹਸ਼ਰ ਬੁਰਾ ਹੋਊਗਾ ਜੀ।